ਪਿੰਡ ਕਾਲੇ ਕਨਪੁਰ ਦੀਆਂ ਦੋ ਧੀਆਂ ਕਬੱਡੀ ਦੇ ਵਿੱਚ ਮੱਲਾਂ ਮਾਰ ਰਹੀਆਂ ਹਨ, ਪਰ ਅੱਜ ਤੱਕ ਕਿਸੇ ਪਿੰਡ ਵਾਸੀ ਜਾਂ ਕਿਸੇ ਸੰਸਥਾ ਨੇ ਇਹਨਾਂ ਦਾ ਮਾਣ ਸਨਮਾਨ ਨਹੀਂ ਕੀਤਾ। ਅੱਜ ਪਿੰਡ ਦੇ ਇੱਕ ਵਾਸੀ ਬਲਵਿੰਦਰ ਸਿੰਘ ਕੌਲਾ ਵੱਲੋਂ ਇਹਨਾਂ ਧੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਦੋਵੇਂ ਧੀਆਂ ਨੇ ਅੱਖਾਂ ਵਿੱਚ ਅੱਥਰੂ ਭਰ ਕੇ ਕਿਹਾ ਕਿ ਅਸੀਂ ਗਰੀਬ ਘਰ ਦੀਆਂ ਹਾਂ, ਇਸ ਕਰਕੇ ਸਾਡਾ ਕੋਈ ਵੀ ਮਾਣ ਸਨਮਾਨ ਨਹੀਂ ਕਰਦਾ। ਸਾਡੇ ਸੁਪਨੇ ਬਹੁਤ ਵੱਡੇ ਨੇ, ਪਰ ਕੀ ਕਰੀਏ, ਅਸੀਂ ਗਰੀਬ ਘਰਾਂ ਦੇ ਵਿੱਚ ਰਹਿੰਦੀਆਂ ਹਾਂ। ਸਾਡੀ ਮਾਂ ਲੋਕਾਂ ਦੇ ਘਰਾਂ ਵਿੱਚ ਪੋਚੇ ਮਾਰ ਕੇ ਘਰ ਦਾ ਗੁਜ਼ਾਰਾ ਕਰਦੀ ਹੈ।
ਆ ਬੇਟਾ, ਕੀ ਨਾਮ ਤੁਹਾਡਾ?
ਸ਼ਰਨਜੀਤ ਕੌਰ।
ਸ਼ਰਨਜੀਤ, ਕਿਹੜੇ ਪਿੰਡ ਦੇ ਰਹਿਣ ਵਾਲੇ?
ਕਾਲੇ ਘਨੂਪੁਰ।
ਤੇ ਤੁਸੀਂ ਕਿਹੜੀ ਗੇਮ ਰੱਖੀ ਹੈ?
ਕਬੱਡੀ।
ਕਬੱਡੀ ਕਦੋਂ ਦੇ ਕਰਦੇ ਆ ਰਹੇ ਹੋ ਤੇ ਹੁਣ ਤੱਕ ਕਿੰਨੇ ਕੁ ਮੈਡਲ ਜਿੱਤੇ ਆਏ ਹੋ, ਕਿੱਥੇ ਤੇ ਖੇਡ ਕੇ ਆਏ ਹੋ?
3-4 ਸਾਲ ਹੋ ਗਏ ਕਬੱਡੀ ਖੇਡਦਾ ਕਿ ਪਟਿਆਲੇ, ਸੰਗਰੂਰ, ਕਾਫੀ ਜਗ੍ਹਾ ਖੇਡੀ ਹੈ।
ਤੋ ਕਿੰਨਾ ਕੁ ਮਨ ਚੰਗਾ ਲੱਗਦਾ ਅੱਜ ਤੁਸੀਂ ਇਹਨਾਂ ਮੈਡਲ ਲੈ ਕੇ ਆਏ ਹੋ? ਕੋਈ ਸਨਮਾਨ ਤੁਹਾਡਾ ਕੀਤਾ ਗਿਆ ਕਿ ਪਿੰਡ ਵਾਲਾ ਕੋਈ?
ਨਹੀਂ, ਬਹੁਤ ਵਧੀਆ ਲੱਗਾ ਸਰ ਜੀ ਇਹਨਾਂ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸਾਨੂੰ ਸਨਮਾਨਿਤ ਕੀਤਾ ਇਹਨਾਂ ਨੇ, ਬਹੁਤ ਵਧੀਆ ਲੱਗਦਾ।
ਮੈਨੂੰ ਦੱਸੋ ਵੀ ਕਬੱਡੀ ਕਿਉਂ ਚੁਣੀ ਸੀ?
ਕਬੱਡੀ ਕਿ ਜਦੋਂ ਦੀਦੀਆਂ ਨੂੰ ਵੇਖਦੇ ਨਾ ਛੋਟੇ ਛੋਟੇ ਹੁੰਦਿਆਂ ਖੇਡਦਿਆਂ, ਕਿ ਸਾਨੂੰ ਹੁੰਦਾ ਕਿ ਅਸੀਂ ਵੀ ਖੇਡੀਏ। ਬਾਅਦ ਵਿੱਚ ਅਸੀਂ ਗਰਾਊਂਡ ਸਟਾਰਟ ਕਰਤੀ, ਫਿਰ ਖੇਡਣ ਲੱਗ ਪਏ।
ਘਰਾਂ ਦੇ ਕੀ ਹਾਲਾਤ ਨੇ ਤੁਹਾਡੇ?
ਕਿ ਪਾਪਾ ਮਜ਼ਦੂਰੀ ਦਾ ਕੰਮ ਕਰਦੇ ਆ, ਕਿ ਡਾਈਟ ਪੂਰੀ ਨਹੀਂ ਮਿਲਦੀ, ਕਿ ਸਾਨੂੰ ਇਹ ਹੁਣ ਸਰਕਾਰ ਡਾਈਟ ਦੇਵੇ।
ਕੀ ਲੱਗਦਾ ਵੀ ਚੰਗੀ ਖੁਰਾਕ ਮਿਲੇ ਤੇ ਤੁਸੀਂ ਹੋਰ ਖੇਡ ਸਕਦੇ ਹੋ?
ਹਾਂਜੀ, ਕਿ ਸਾਡੇ ਦੇਸ਼ ਦਾ ਨਾਮ ਰੋਸ਼ਨ ਹੋਵੇ, ਅੰਮ੍ਰਿਤਸਰ, ਪੰਜਾਬ, ਵਧੀਆ ਵਧੀਆ, ਇੱਕ ਹੀ ਵਧੀਆ ਪਲੇਅਰ ਬਣ ਜਾਈਏ। ਹਾਂਜੀ।
ਸੁਪਨੇ ਕੀ ਨੇ ਤੁਹਾਡੇ?
ਸੀਗੇ ਕਿ ਇੱਕ ਵਧੀਆ ਪਲੇਅਰ ਬਣੀਏ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰੀਏ। ਮੰਮੀ ਪਾਪਾ, ਕੋਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਮੈਨੂੰ ਬੜੀ ਖੁਸ਼ੀ ਆ ਵੀ ਆ ਬੱਚੀਆਂ ਸਾਡੇ ਨਗਰ ਦੀਆਂ, ਪਹਿਲੋਂ ਤੇ ਇਹ ਨੈਸ਼ਨਲ ਖੇਡੀਆਂ, ਹੁਣ ਇੰਟਰਨੈਸ਼ਨਲ ਖੇਡੀਆਂ, ਤੇ ਕਿੱਡੀ ਵੱਡੀ ਖੁਸ਼ੀ ਵਾਲੀ ਗੱਲ ਆ ਵੀ ਇਹ ਬੱਚੀਆਂ ਦੋਵੇਂ ਗਰੀਬ ਘਰ ਦੀਆਂ, ਮਜ਼੍ਹਬੀ ਸਿੱਖ ਨੇ, ਇਹਨਾਂ ਦੀ ਵਿਚਾਰਿਆਂ ਦੀ ਕੋਈ ਹੈਲਪ ਨਹੀਂ ਕਰਦਾ। ਇਹਨਾਂ ਦੀ ਮਦਰ ਜਿਹੜੀ ਆ ਸਾਡੇ ਕੰਮ ਕਰਦੀ ਹੈ, ਤੇ ਮੈਨੂੰ ਜਦੋਂ ਇਹਨਾਂ ਨੇ ਆ ਕੇ ਦੱਸਿਆ ਵੀ ਇੱਦਾਂ ਬੱਚੀਆਂ ਖੇਡ ਕੇ ਆਈਆਂ, ਤੇ ਮੈਨੂੰ ਬੜੀ ਖੁਸ਼ੀ ਹੋਈ। ਮੈਂ ਇਹਨਾਂ ਨੂੰ ਸਪੈਸ਼ਲ ਤੌਰ 'ਤੇ ਘਰ ਬੁਲਾ ਕੇ ਤੇ ਮੈਂ ਆਖਿਆ ਵੀ ਇਹਨਾਂ ਦਾ ਮਾਨ ਸਨਮਾਨ ਕਰਨਾ ਹੈ। ਮੈਂ ਆਪਣੇ ਵੱਲੋਂ ਜੋ ਵੀ ਆ ਕੁਛ ਕੈਸ਼, ਕੁਛ ਜੋ ਵੀ ਮੇਰੇ ਕੋਲ ਹੋ ਸਕਦਾ, ਮੈਂ ਇਹਨਾਂ ਦਾ ਕਰੂੰਗਾ। ਬਾਕੀ ਮੈਂ ਸਰਕਾਰਾਂ ਅੱਗੇ ਵੀ ਬੇਨਤੀ ਕਰਦਾ, ਅੱਗੇ ਵੀ ਸਾਡੀਆਂ ਦੋ ਬੱਚੀਆਂ ਨਾ ਕਿ ਇੰਟਰਨੈਸ਼ਨਲ ਖੇਡ ਕੇ ਆਈਆਂ, ਦੁਬਈ ਗਈਆਂ ਸੀ। ਉਹਨਾਂ ਨੂੰ ਇੱਥੇ ਸਰਜੀਤ ਸਿੰਘ ਪਹਿਲਵਾਨ ਤੇ ਮੇਰੇ ਵੱਲੋਂ ਇੱਥੇ ਕਰਕੇ ਮੇਲਾ ਜਦੋਂ ਆਪਾਂ ਪਿੰਡ ਕਰਾਉਂਦੇ ਹਾਂ, ਉਹਨਾਂ ਨੂੰ ਅਸੀਂ 10-10 ਹਜ਼ਾਰ ਰੁਪਈਆ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਸੀ। ਤੇ ਮਨ ਨੂੰ ਆਪਣੇ ਆਪ 'ਚ ਖੁਸ਼ੀ ਮਿਲਦੀ ਆ।
ਵੀ ਸਾਡੀਆਂ ਪਿੰਡ ਦੀਆਂ ਬੱਚੀਆਂ ਖੇਡਣ ਜਾਂਦੀਆਂ, ਬੱਚੇ ਖੇਡਣ ਜਾਂਦੇ, ਕਿੰਨੀ ਚੰਗੀ ਗੱਲ ਆ। ਨਹੀਂ ਤੇ ਇੱਥੇ ਸਾਡੇ ਚੌਂਕਾਂ 'ਚ ਵੇਖ ਲਓ, ਨਸ਼ਾ, ਨਸ਼ਾ ਤੇ ਨਸ਼ਾ। ਤੇ ਇਹ ਬੱਚੀਆਂ ਗਰੀਬ ਘਰ ਤੋਂ ਉੱਠੀਆਂ ਹੈ। ਇਹਨਾਂ ਦੀ ਮੈਂ ਸਰਕਾਰਾਂ ਅੱਗੇ ਬੇਨਤੀ ਕਰਦਾ, ਜੋ ਵੀ ਮੇਰੀ ਕੋਲ ਆਵਾਜ਼ ਨੂੰ ਸੁਣਦਾ ਹੈ, ਇਹਨਾਂ ਬੱਚਿਆਂ ਦੀ ਅਸੀਂ ਕੀ ਹੈਲਪ ਕਰ ਸਕਦੇ ਹਾਂ? ਜੋ ਸਰਕਾਰਾਂ ਕਰ ਸਕਦੀਆਂ, ਉਹ ਸਰਕਾਰਾਂ ਇਹਨਾਂ ਦੀ ਹੈਲਪ ਕਰਨ, ਇਹਨਾਂ ਨੂੰ ਵੱਧ ਤੋਂ ਵੱਧ ਅੱਗੇ ਲੈ ਕੇ ਜਾਣ, ਇਹਨਾਂ ਨੂੰ ਖੁਰਾਕ ਦੇਣ। ਇਹ ਦੋਵੇਂ ਹੀ ਪਰਿਵਾਰ, ਮਾਵਾਂ ਘਰਾਂ ਦਾ ਕੰਮ ਕਰਦੀਆਂ ਤੇ ਪਿਓ ਮਜ਼ਦੂਰੀ ਕਰਦੀਆਂ। ਇਹਨਾਂ ਨੂੰ ਕੌਣ ਚੁੱਕੂਗਾ? ਇਹਨਾਂ ਨੂੰ ਚੁੱਕੂਗਾ ਤੇ ਕੋਈ ਰੱਬ ਦਾ ਬੰਦਾ ਹੀ ਆ ਜਿਹੜਾ ਇਹਨਾਂ ਦੀ ਮਦਦ ਕਰੇ ਜਾਂ ਸਰਕਾਰ ਕਰੇ ਤੇ ਇਹ ਅੱਗੇ ਨਿਕਲਣ ਜੀ।
ਸਾਨੂੰ ਸਾਰਿਆਂ ਨੂੰ ਇਹਨਾਂ ਧੀਆਂ ਦੀ ਸਪੋਰਟ ਲਈ ਅੱਗੇ ਆਉਣਾ ਚਾਹੀਦਾ ਹੈ। ਪਿੰਡ ਕਾਲੇ ਕਨਪੁਰ ਦੀਆਂ ਦੋ ਧੀਆਂ ਕਬੱਡੀ ਦੇ ਵਿੱਚ ਮੱਲਾਂ ਮਾਰ ਰਹੀਆਂ ਹਨ, ਪਰ ਅੱਜ ਤੱਕ ਕਿਸੇ ਪਿੰਡ ਵਾਸੀ ਜਾਂ ਕਿਸੇ ਸੰਸਥਾ ਨੇ ਇਹਨਾਂ ਦਾ ਮਾਣ ਸਨਮਾਨ ਨਹੀਂ ਕੀਤਾ। ਅੱਜ ਪਿੰਡ ਦੇ ਇੱਕ ਵਾਸੀ ਬਲਵਿੰਦਰ ਸਿੰਘ ਕੌਲਾ ਵੱਲੋਂ ਇਹਨਾਂ ਧੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਦੋਵੇਂ ਧੀਆਂ ਨੇ ਅੱਖਾਂ ਵਿੱਚ ਅੱਥਰੂ ਭਰ ਕੇ ਕਿਹਾ ਕਿ ਅਸੀਂ ਗਰੀਬ ਘਰ ਦੀਆਂ ਹਾਂ, ਇਸ ਕਰਕੇ ਸਾਡਾ ਕੋਈ ਵੀ ਮਾਣ ਸਨਮਾਨ ਨਹੀਂ ਕਰਦਾ। ਸਾਡੇ ਸੁਪਨੇ ਬਹੁਤ ਵੱਡੇ ਨੇ, ਪਰ ਕੀ ਕਰੀਏ, ਅਸੀਂ ਗਰੀਬ ਘਰਾਂ ਦੇ ਵਿੱਚ ਰਹਿੰਦੀਆਂ ਹਾਂ। ਸਾਡੀ ਮਾਂ ਲੋਕਾਂ ਦੇ ਘਰਾਂ ਵਿੱਚ ਪੋਚੇ ਮਾਰ ਕੇ ਘਰ ਦਾ ਗੁਜ਼ਾਰਾ ਕਰਦੀ ਹੈ।
ਆਪਣਾ ਕੀ ਨਾਮ ਤੁਹਾਡਾ?
ਸ਼ਰਨਜੀਤ ਕੌਰ।
ਸ਼ਰਨਜੀਤ, ਕਿਹੜੇ ਪਿੰਡ ਦੇ ਰਹਿਣ ਵਾਲੇ?
ਕਾਲੇ ਘਨੂਪੁਰ।
ਤੇ ਤੁਸੀਂ ਕਿਹੜੀ ਗੇਮ ਰੱਖੀ ਹੈ?
ਕਬੱਡੀ।
ਕਬੱਡੀ ਕਦੋਂ ਦੇ ਕਰਦੇ ਆ ਰਹੇ ਹੋ ਤੇ ਹੁਣ ਤੱਕ ਕਿੰਨੇ ਕੁ ਮੈਡਲ ਜਿੱਤੇ ਆਏ ਹੋ, ਕਿੱਥੇ ਤੇ ਖੇਡ ਕੇ ਆਏ ਹੋ?
3-4 ਸਾਲ ਹੋ ਗਏ ਕਬੱਡੀ ਖੇਡਦਾ ਕਿ ਪਟਿਆਲੇ, ਸੰਗਰੂਰ, ਕਾਫੀ ਜਗ੍ਹਾ ਖੇਡੀ ਹੈ।
ਤੋ ਕਿੰਨਾ ਕੁ ਮਨ ਚੰਗਾ ਲੱਗਦਾ ਅੱਜ ਤੁਸੀਂ ਇਹਨਾਂ ਮੈਡਲ ਲੈ ਕੇ ਆਏ ਹੋ? ਕੋਈ ਸਨਮਾਨ ਤੁਹਾਡਾ ਕੀਤਾ ਗਿਆ ਜੀ ਪਿੰਡ ਵਾਲਾ ਜੀ?
ਨਹੀਂ, ਬਹੁਤ ਵਧੀਆ ਲੱਗਾ ਸਰ ਜੀ, ਇਹਨਾਂ ਨੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸਾਨੂੰ ਸਨਮਾਨਿਤ ਕੀਤਾ ਇਹਨਾਂ ਨੇ, ਬਹੁਤ ਵਧੀਆ ਲੱਗਦਾ।
ਮੈਨੂੰ ਦੱਸੋ ਵੀ ਕਬੱਡੀ ਕਿਉਂ ਚੁਣੀ ਸੀ?
ਕਬੱਡੀ ਕਿ ਜਦੋਂ ਦੀਦੀਆਂ ਨੂੰ ਵੇਖਦੇ ਨਾ ਛੋਟੇ ਛੋਟੇ ਹੁੰਦਿਆਂ ਖੇਡਦਿਆਂ, ਕਿ ਸਾਨੂੰ ਹੁੰਦਾ ਕਿ ਅਸੀਂ ਵੀ ਖੇਡੀਏ। ਬਾਅਦ ਵਿੱਚ ਅਸੀਂ ਗਰਾਊਂਡ ਸਟਾਰਟ ਕਰਤੀ, ਫਿਰ ਖੇਡਣ ਲੱਗ ਪਏ।
ਘਰਾਂ ਦੇ ਕੀ ਹਾਲਾਤ ਨੇ ਤੁਹਾਡੇ?
ਕਿ ਪਾਪਾ ਮਜ਼ਦੂਰੀ ਦਾ ਕੰਮ ਕਰਦੇ ਆ, ਕਿ ਡਾਈਟ ਪੂਰੀ ਨਹੀਂ ਮਿਲਦੀ, ਕਿ ਸਾਨੂੰ ਇਹ ਹੁਣ ਸਰਕਾਰ ਡਾਈਟ ਦੇਵੇ।
ਕੀ ਲੱਗਦਾ ਵੀ ਚੰਗੀ ਖੁਰਾਕ ਮਿਲੇ ਤੇ ਤੁਸੀਂ ਹੋਰ ਖੇਡ ਸਕਦੇ ਹੋ?
ਹਾਂਜੀ, ਕਿ ਸਾਡੇ ਦੇਸ਼ ਦਾ ਨਾਮ ਰੋਸ਼ਨ ਹੋਵੇ, ਅੰਮ੍ਰਿਤਸਰ, ਪੰਜਾਬ, ਵਧੀਆ ਵਧੀਆ, ਇੱਕ ਹੀ ਵਧੀਆ ਪਲੇਅਰ ਬਣ ਜਾਈਏ। ਹਾਂਜੀ।
ਸੁਪਨੇ ਕੀ ਨੇ ਤੁਹਾਡੇ?
ਸੀਗੇ ਕਿ ਇੱਕ ਵਧੀਆ ਪਲੇਅਰ ਬਣੀਏ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰੀਏ। ਮੰਮੀ ਪਾਪਾ, ਕੋਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਮੈਨੂੰ ਬੜੀ ਖੁਸ਼ੀ ਆ ਵੀ ਆ ਬੱਚੀਆਂ ਸਾਡੇ ਨਗਰ ਦੀਆਂ, ਪਹਿਲੋਂ ਤੇ ਇਹ ਨੈਸ਼ਨਲ ਖੇਡੀਆਂ, ਹੁਣ ਇੰਟਰਨੈਸ਼ਨਲ ਖੇਡੀਆਂ, ਤੇ ਕਿੱਡੀ ਵੱਡੀ ਖੁਸ਼ੀ ਵਾਲੀ ਗੱਲ ਆ ਵੀ ਇਹ ਬੱਚੀਆਂ ਦੋਵੇਂ ਗਰੀਬ ਘਰ ਦੀਆਂ, ਮਜ਼੍ਹਬੀ ਸਿੱਖ ਨੇ।
ਇਹਨਾਂ ਦੀ ਵਿਚਾਰਿਆਂ ਦੀ ਕੋਈ ਹੈਲਪ ਨਹੀਂ ਕਰਦਾ। ਇਹਨਾਂ ਦੀ ਮਦਰ ਜਿਹੜੀ ਆ ਸਾਡੇ ਕੰਮ ਕਰਦੀ ਹੈ ਤੇ ਮੈਨੂੰ ਜਦੋਂ ਇਹਨਾਂ ਨੇ ਆ ਕੇ ਦੱਸਿਆ ਵੀ ਇੱਦਾਂ ਬੱਚੀਆਂ ਖੇਡ ਕੇ ਆਈਆਂ ਤੇ ਮੈਨੂੰ ਬੜੀ ਖੁਸ਼ੀ ਹੋਈ। ਮੈਂ ਇਹਨਾਂ ਨੂੰ ਸਪੈਸ਼ਲ ਤੌਰ 'ਤੇ ਘਰ ਬੁਲਾ ਕੇ ਤੇ ਮੈਂ ਆਖਿਆ ਵੀ ਇਹਨਾਂ ਦਾ ਮਾਨ ਸਨਮਾਨ ਕਰਨਾ ਹੈ। ਮੈਂ ਆਪਣੇ ਵੱਲੋਂ ਜੋ ਵੀ ਆ ਕੁਛ ਕੈਸ਼, ਕੁਛ ਜੋ ਵੀ ਮੇਰੇ ਕੋਲ ਹੋ ਸਕਦਾ ਮੈਂ ਇਹਨਾਂ ਦਾ ਕਰੂੰਗਾ। ਬਾਕੀ ਮੈਂ ਸਰਕਾਰਾਂ ਅੱਗੇ ਵੀ ਬੇਨਤੀ ਕਰਦਾ, ਅੱਗੇ ਵੀ ਸਾਡੀਆਂ ਦੋ ਬੱਚੀਆਂ ਨਾ ਕਿ ਇੰਟਰਨੈਸ਼ਨਲ ਖੇਡ ਕੇ ਆਈਆਂ, ਦੁਬਈ ਗਈਆਂ ਸੀ। ਉਹਨਾਂ ਨੂੰ ਇੱਥੇ ਸਰਜੀਤ ਸਿੰਘ ਪਹਿਲਵਾਨ ਅਤੇ ਮੇਰੇ ਵੱਲੋਂ ਇੱਥੇ ਕਰਕੇ ਮੇਲਾ ਜਦੋਂ ਆਪਾਂ ਪਿੰਡ ਕਰਾਉਂਦੇ ਹਾਂ, ਉਹਨਾਂ ਨੂੰ ਅਸੀਂ 10-10 ਹਜ਼ਾਰ ਰੁਪਈਆ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਸੀ। ਅਤੇ ਮਨ ਨੂੰ ਆਪਣੇ ਆਪ 'ਚ ਖੁਸ਼ੀ ਮਿਲਦੀ ਆ ਵੀ ਸਾਡੀਆਂ ਪਿੰਡ ਦੀਆਂ ਬੱਚੀਆਂ ਖੇਡਣ ਜਾਂਦੀਆਂ, ਬੱਚੇ ਖੇਡਣ ਜਾਂਦੇ, ਕਿੰਨੀ ਚੰਗੀ ਗੱਲ ਆ। ਨਹੀਂ ਤਾਂ ਇੱਥੇ ਸਾਡੇ ਚੌਂਕਾਂ 'ਚ ਵੇਖ ਲਓ, ਨਸ਼ਾ, ਨਸ਼ਾ ਅਤੇ ਨਸ਼ਾ। ਅਤੇ ਇਹ ਬੱਚੀਆਂ ਗਰੀਬ ਘਰ ਤੋਂ ਉੱਠੀਆਂ ਹੈ। ਇਹਨਾਂ ਦੀ ਮੈਂ ਸਰਕਾਰਾਂ ਅੱਗੇ ਬੇਨਤੀ ਕਰਦਾ, ਜੋ ਵੀ ਮੇਰੇ ਕੋਲ ਆਵਾਜ਼ ਨੂੰ ਸੁਣਦਾ ਹੈ, ਇਹਨਾਂ ਬੱਚਿਆਂ ਦੀ ਅਸੀਂ ਕੀ ਹੈਲਪ ਕਰ ਸਕਦੇ ਹਾਂ? ਜੋ ਸਰਕਾਰਾਂ ਕਰ ਸਕਦੀਆਂ, ਉਹ ਸਰਕਾਰਾਂ ਇਹਨਾਂ ਦੀ ਹੈਲਪ ਕਰਨ, ਇਹਨਾਂ ਨੂੰ ਵੱਧ ਤੋਂ ਵੱਧ ਅੱਗੇ ਲੈ ਕੇ ਜਾਣ, ਇਹਨਾਂ ਨੂੰ ਖੁਰਾਕ ਦੇਣ। ਇਹ ਦੋਵੇਂ ਹੀ ਪਰਿਵਾਰ, ਮਾਵਾਂ ਘਰਾਂ ਦਾ ਕੰਮ ਕਰਦੀਆਂ ਅਤੇ ਪਿਓ ਮਜ਼ਦੂਰੀ ਕਰਦੀਆਂ। ਇਹਨਾਂ ਨੂੰ ਕੌਣ ਚੁੱਕੂਗਾ? ਇਹਨਾਂ ਨੂੰ ਚੁੱਕੂਗਾ ਤੇ ਕੋਈ ਰੱਬ ਦਾ ਬੰਦਾ ਹੀ ਆ ਜਿਹੜਾ ਇਹਨਾਂ ਦੀ ਮਦਦ ਕਰੇ ਜਾਂ ਸਰਕਾਰ ਕਰੇ ਤੇ ਇਹ ਅੱਗੇ ਨਿਕਲਣ ਜੀ।
ਸਾਨੂੰ ਸਾਰਿਆਂ ਨੂੰ ਇਹਨਾਂ ਧੀਆਂ ਦੀ ਸਪੋਰਟ ਲਈ ਅੱਗੇ ਆਉਣਾ ਚਾਹੀਦਾ ਹੈ। ਪਿੰਡ ਕਾਲੇ ਕਨਪੁਰ ਦੀਆਂ ਦੋ ਧੀਆਂ ਕਬੱਡੀ ਦੇ ਵਿੱਚ ਮੱਲਾਂ ਮਾਰ ਰਹੀਆਂ ਹਨ, ਪਰ ਅੱਜ ਤੱਕ ਕਿਸੇ ਪਿੰਡ ਵਾਸੀ ਜਾਂ ਕਿਸੇ ਸੰਸਥਾ ਨੇ ਇਹਨਾਂ ਦਾ ਮਾਣ ਸਨਮਾਨ ਨਹੀਂ ਕੀਤਾ। ਅੱਜ ਪਿੰਡ ਦੇ ਇੱਕ ਵਾਸੀ ਬਲਵਿੰਦਰ ਸਿੰਘ ਕੌਲਾ ਵੱਲੋਂ ਇਹਨਾਂ ਧੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਦੋਵੇਂ ਧੀਆਂ ਨੇ ਅੱਖਾਂ ਵਿੱਚ ਅੱਥਰੂ ਭਰ ਕੇ ਕਿਹਾ ਕਿ ਅਸੀਂ ਗਰੀਬ ਘਰ ਦੀਆਂ ਹਾਂ, ਇਸ ਕਰਕੇ ਸਾਡਾ ਕੋਈ ਵੀ ਮਾਣ ਸਨਮਾਨ ਨਹੀਂ ਕਰਦਾ। ਸਾਡੇ ਸੁਪਨੇ ਬਹੁਤ ਵੱਡੇ ਨੇ, ਪਰ ਕੀ ਕਰੀਏ, ਅਸੀਂ ਗਰੀਬ ਘਰਾਂ ਦੇ ਵਿੱਚ ਰਹਿੰਦੀਆਂ ਹਾਂ। ਸਾਡੀ ਮਾਂ ਲੋਕਾਂ ਦੇ ਘਰਾਂ ਵਿੱਚ ਪੋਚੇ ਮਾਰ ਕੇ ਘਰ ਦਾ ਗੁਜ਼ਾਰਾ ਕਰਦੀ ਹੈ।
ਆਪਣਾ ਕੀ ਨਾਮ ਤੁਹਾਡਾ?
ਸ਼ਰਨਜੀਤ ਕੌਰ।
ਸ਼ਰਨਜੀਤ, ਕਿਹੜੇ ਪਿੰਡ ਦੇ ਰਹਿਣ ਵਾਲੇ?
ਕਾਲੇ ਘਨੂਪੁਰ।
ਤੇ ਤੁਸੀਂ ਕਿਹੜੀ ਗੇਮ ਰੱਖੀ ਹੈ?
ਕਬੱਡੀ।
ਕਬੱਡੀ ਕਦੋਂ ਦੇ ਕਰਦੇ ਆ ਰਹੇ ਹੋ ਤੇ ਹੁਣ ਤੱਕ ਕਿੰਨੇ ਕੁ ਮੈਡਲ ਜਿੱਤੇ ਆਏ ਹੋ, ਕਿੱਥੇ ਕਿੱਥੇ ਖੇਡ ਕੇ ਆਏ ਹੋ?
3-4 ਸਾਲ ਹੋ ਗਏ ਕਬੱਡੀ ਖੇਡਦਾ ਕਿ ਪਟਿਆਲੇ, ਸੰਗਰੂਰ, ਕਾਫੀ ਜਗ੍ਹਾ ਖੇਡੀ ਹੈ।
ਤੋ ਕਿੰਨਾ ਕੁ ਮਨ ਚੰਗਾ ਲੱਗਦਾ ਅੱਜ ਤੁਸੀਂ ਇਹਨਾਂ ਮੈਡਲ ਲੈ ਕੇ ਆਏ ਹੋ? ਕੋਈ ਸਨਮਾਨ ਤੁਹਾਡਾ ਕੀਤਾ ਗਿਆ ਜੀ ਪਿੰਡ ਵਾਲਿਆਂ ਨੇ?
ਨਹੀਂ, ਬਹੁਤ ਵਧੀਆ ਲੱਗਾ ਸਰ ਜੀ ਇਹਨਾਂ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸਾਨੂੰ ਸਨਮਾਨਿਤ ਕੀਤਾ ਇਹਨਾਂ ਨੇ, ਬਹੁਤ ਵਧੀਆ ਲੱਗਦਾ।
ਮੈਨੂੰ ਦੱਸੋ ਵੀ ਕਬੱਡੀ ਕਿਉਂ ਚੁਣੀ ਸੀ?
ਕਬੱਡੀ ਕਿ ਜਦੋਂ ਦੀਦੀਆਂ ਨੂੰ ਵੇਖਦੇ ਨਾ ਛੋਟੇ ਛੋਟੇ ਹੁੰਦਿਆਂ ਖੇਡਦਿਆਂ, ਕਿ ਸਾਨੂੰ ਹੁੰਦਾ ਕਿ ਅਸੀਂ ਵੀ ਖੇਡੀਏ। ਬਾਅਦ ਵਿੱਚ ਅਸੀਂ ਗਰਾਊਂਡ ਸਟਾਰਟ ਕਰਤੀ, ਫਿਰ ਖੇਡਣ ਲੱਗ ਪਏ।
ਘਰਾਂ ਦੇ ਕੀ ਹਾਲਾਤ ਨੇ ਤੁਹਾਡੇ?
ਕਿ ਪਾਪਾ ਮਜ਼ਦੂਰੀ ਦਾ ਕੰਮ ਕਰਦੇ ਆ, ਕਿ ਡਾਈਟ ਪੂਰੀ ਨਹੀਂ ਮਿਲਦੀ, ਕਿ ਸਾਨੂੰ ਇਹ ਹੁਣ ਸਰਕਾਰ ਡਾਈਟ ਦੇਵੇ।
ਕੀ ਲੱਗਦਾ ਵੀ ਚੰਗੀ ਖੁਰਾਕ ਮਿਲੇ ਤੇ ਤੁਸੀਂ ਹੋਰ ਖੇਡ ਸਕਦੇ ਹੋ?
ਹਾਂਜੀ, ਕਿ ਸਾਡੇ ਦੇਸ਼ ਦਾ ਨਾਮ ਰੋਸ਼ਨ ਹੋਵੇ, ਅੰਮ੍ਰਿਤਸਰ, ਪੰਜਾਬ, ਵਧੀਆ ਵਧੀਆ ਇੱਕ ਹੀ ਵਧੀਆ ਪਲੇਅਰ ਬਣ ਜਾਈਏ। ਹਾਂਜੀ।
ਸੁਪਨੇ ਕੀ ਨੇ ਤੁਹਾਡੇ?
ਸੀਗੇ ਕਿ ਇੱਕ ਵਧੀਆ ਪਲੇਅਰ ਬਣੀਏ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰੀਏ। ਮੰਮੀ ਪਾਪਾ, ਕੋਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਮੈਨੂੰ ਬੜੀ ਖੁਸ਼ੀ ਆ ਵੀ ਆ ਬੱਚੀਆਂ ਸਾਡੇ ਨਗਰ ਦੀਆਂ ਪਹਿਲੋਂ ਤਾਂ ਇਹ ਨੈਸ਼ਨਲ ਖੇਡੀਆਂ, ਹੁਣ ਇੰਟਰਨੈਸ਼ਨਲ ਖੇਡੀਆਂ, ਅਤੇ ਕਿੱਡੀ ਵੱਡੀ ਖੁਸ਼ੀ ਵਾਲੀ ਗੱਲ ਆ ਵੀ ਇਹ ਬੱਚੀਆਂ ਦੋਵੇਂ ਗਰੀਬ ਘਰ ਦੀਆਂ, ਮਜ਼੍ਹਬੀ ਸਿੱਖ ਨੇ, ਇਹਨਾਂ ਦੀ ਵਿਚਾਰਿਆਂ ਦੀ ਕੋਈ ਹੈਲਪ ਨਹੀਂ ਕਰਦਾ। ਇਹਨਾਂ ਦੀ ਮਦਰ ਜਿਹੜੀ ਆ ਸਾਡੇ ਕੰਮ ਕਰਦੀ ਹੈ, ਅਤੇ ਮੈਨੂੰ ਜਦੋਂ ਇਹਨਾਂ ਨੇ ਆ ਕੇ ਦੱਸਿਆ ਵੀ ਇੱਦਾਂ ਬੱਚੀਆਂ ਖੇਡ ਕੇ ਆਈਆਂ, ਅਤੇ ਮੈਨੂੰ ਬੜੀ ਖੁਸ਼ੀ ਹੋਈ। ਮੈਂ ਇਹਨਾਂ ਨੂੰ ਸਪੈਸ਼ਲ ਤੌਰ 'ਤੇ ਘਰ ਬੁਲਾ ਕੇ ਅਤੇ ਮੈਂ ਆਖਿਆ ਵੀ ਇਹਨਾਂ ਦਾ ਮਾਨ ਸਨਮਾਨ ਕਰਨਾ ਹੈ। ਮੈਂ ਆਪਣੇ ਵੱਲੋਂ ਜੋ ਵੀ ਆ ਕੁਛ ਕੈਸ਼, ਕੁਛ ਜੋ ਵੀ ਮੇਰੇ ਕੋਲ ਹੋ ਸਕਦਾ, ਮੈਂ ਇਹਨਾਂ ਦਾ ਕਰੂੰਗਾ। ਬਾਕੀ ਮੈਂ ਸਰਕਾਰਾਂ ਅੱਗੇ ਵੀ ਬੇਨਤੀ ਕਰਦਾ, ਅੱਗੇ ਵੀ ਸਾਡੀਆਂ ਦੋ ਬੱਚੀਆਂ ਨਾ ਕਿ ਇੰਟਰਨੈਸ਼ਨਲ ਖੇਡ ਕੇ ਆਈਆਂ, ਦੁਬਈ ਗਈਆਂ ਸੀ। ਉਹਨਾਂ ਨੂੰ ਇੱਥੇ ਸਰਜੀਤ ਸਿੰਘ ਪਹਿਲਵਾਨ ਅਤੇ ਮੇਰੇ ਵੱਲੋਂ ਇੱਥੇ ਕਰਕੇ ਮੇਲਾ ਜਦੋਂ ਆਪਾਂ ਪਿੰਡ ਕਰਾਉਂਦੇ ਹਾਂ, ਉਹਨਾਂ ਨੂੰ ਅਸੀਂ 10-10 ਹਜ਼ਾਰ ਰੁਪਈਆ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਸੀ। ਅਤੇ ਮਨ ਨੂੰ ਆਪਣੇ ਆਪ 'ਚ ਖੁਸ਼ੀ ਮਿਲਦੀ ਆ ਵੀ ਸਾਡੀਆਂ ਪਿੰਡ ਦੀਆਂ ਬੱਚੀਆਂ ਖੇਡਣ ਜਾਂਦੀਆਂ, ਬੱਚੇ ਖੇਡਣ ਜਾਂਦੇ, ਕਿੰਨੀ ਚੰਗੀ ਗੱਲ ਆ। ਨਹੀਂ ਤਾਂ ਇੱਥੇ ਸਾਡੇ ਚੌਂਕਾਂ 'ਚ ਵੇਖ ਲਓ, ਨਸ਼ਾ, ਨਸ਼ਾ ਅਤੇ ਨਸ਼ਾ। ਅਤੇ ਇਹ ਬੱਚੀਆਂ ਗਰੀਬ ਘਰ ਤੋਂ ਉੱਠੀਆਂ ਹੈ। ਇਹਨਾਂ ਦੀ ਮੈਂ ਸਰਕਾਰਾਂ ਅੱਗੇ ਬੇਨਤੀ ਕਰਦਾ, ਜੋ ਵੀ ਮੇਰੇ ਕੋਲ ਆਵਾਜ਼ ਨੂੰ ਸੁਣਦਾ ਹੈ, ਇਹਨਾਂ ਬੱਚਿਆਂ ਦੀ ਅਸੀਂ ਕੀ ਹੈਲਪ ਕਰ ਸਕਦੇ ਹਾਂ? ਜੋ ਸਰਕਾਰਾਂ ਕਰ ਸਕਦੀਆਂ, ਉਹ ਸਰਕਾਰਾਂ ਇਹਨਾਂ ਦੀ ਹੈਲਪ ਕਰਨ, ਇਹਨਾਂ ਨੂੰ ਵੱਧ ਤੋਂ ਵੱਧ ਅੱਗੇ ਲੈ ਕੇ ਜਾਣ, ਇਹਨਾਂ ਨੂੰ ਖੁਰਾਕ ਦੇਣ। ਇਹ ਦੋਵੇਂ ਹੀ ਪਰਿਵਾਰ, ਮਾਵਾਂ ਘਰਾਂ ਦਾ ਕੰਮ ਕਰਦੀਆਂ ਅਤੇ ਪਿਓ ਮਜ਼ਦੂਰੀ ਕਰਦੀਆਂ। ਇਹਨਾਂ ਨੂੰ ਕੌਣ ਚੁੱਕੂਗਾ? ਇਹਨਾਂ ਨੂੰ ਚੁੱਕੂਗਾ ਤੇ ਕੋਈ ਰੱਬ ਦਾ ਬੰਦਾ ਹੀ ਆ ਜਿਹੜਾ ਇਹਨਾਂ ਦੀ ਮਦਦ ਕਰੇ ਜਾਂ ਸਰਕਾਰ ਕਰੇ ਤੇ ਇਹ ਅੱਗੇ ਨਿਕਲਣ ਜੀ।
ਸਾਨੂੰ ਸਾਰਿਆਂ ਨੂੰ ਇਹਨਾਂ ਧੀਆਂ ਦੀ ਸਪੋਰਟ ਲਈ ਅੱਗੇ ਆਉਣਾ ਚਾਹੀਦਾ ਹੈ। ਪਿੰਡ ਕਾਲੇ ਕਨਪੁਰ ਦੀਆਂ ਦੋ ਧੀਆਂ ਕਬੱਡੀ ਦੇ ਵਿੱਚ ਮੱਲਾਂ ਮਾਰ ਰਹੀਆਂ ਹਨ, ਪਰ ਅੱਜ ਤੱਕ ਕਿਸੇ ਪਿੰਡ ਵਾਸੀ ਜਾਂ ਕਿਸੇ ਸੰਸਥਾ ਨੇ ਇਹਨਾਂ ਦਾ ਮਾਣ ਸਨਮਾਨ ਨਹੀਂ ਕੀਤਾ। ਅੱਜ ਪਿੰਡ ਦੇ ਇੱਕ ਵਾਸੀ ਬਲਵਿੰਦਰ ਸਿੰਘ ਕੌਲਾ ਵੱਲੋਂ ਇਹਨਾਂ ਧੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਦੋਵੇਂ ਧੀਆਂ ਨੇ ਅੱਖਾਂ ਵਿੱਚ ਅੱਥਰੂ ਭਰ ਕੇ ਕਿਹਾ ਕਿ ਅਸੀਂ ਗਰੀਬ ਘਰ ਦੀਆਂ ਹਾਂ, ਇਸ ਕਰਕੇ ਸਾਡਾ ਕੋਈ ਵੀ ਮਾਣ ਸਨਮਾਨ ਨਹੀਂ ਕਰਦਾ। ਸਾਡੇ ਸੁਪਨੇ ਬਹੁਤ ਵੱਡੇ ਨੇ, ਪਰ ਕੀ ਕਰੀਏ, ਅਸੀਂ ਗਰੀਬ ਘਰਾਂ ਦੇ ਵਿੱਚ ਰਹਿੰਦੀਆਂ ਹਾਂ। ਸਾਡੀ ਮਾਂ ਲੋਕਾਂ ਦੇ ਘਰਾਂ ਵਿੱਚ ਪੋਚੇ ਮਾਰ ਕੇ ਘਰ ਦਾ ਗੁਜ਼ਾਰਾ ਕਰਦੀ ਹੈ।
ਆ ਬੇਟਾ, ਕੀ ਨਾਮ ਤੁਹਾਡਾ?
ਸ਼ਰਨਜੀਤ ਕੌਰ।
ਸ਼ਰਨਜੀਤ, ਕਿਹੜੇ ਪਿੰਡ ਦੇ ਰਹਿਣ ਵਾਲੇ?
ਕਾਲੇ ਘਨੂਪੁਰ।
ਤੇ ਤੁਸੀਂ ਕਿਹੜੀ ਗੇਮ ਰੱਖੀ ਹੈ?
ਕਬੱਡੀ।
ਕਬੱਡੀ ਕਦੋਂ ਦੇ ਕਰਦੇ ਆ ਰਹੇ ਹੋ ਤੇ ਹੁਣ ਤੱਕ ਕਿੰਨੇ ਕੁ ਮੈਡਲ ਜਿੱਤੇ ਆਏ ਹੋ, ਕਿੱਥੇ ਤੇ ਖੇਡ ਕੇ ਆਏ ਹੋ?
3-4 ਸਾਲ ਹੋ ਗਏ ਕਬੱਡੀ ਖੇਡਦਾ ਕਿ ਪਟਿਆਲੇ, ਸੰਗਰੂਰ, ਕਾਫੀ ਜਗ੍ਹਾ ਖੇਡੀ ਹੈ।
ਤੋ ਕਿੰਨਾ ਕੁ ਮਨ ਚੰਗਾ ਲੱਗਦਾ ਅੱਜ ਤੁਸੀਂ ਇਹਨਾਂ ਮੈਡਲ ਲੈ ਕੇ ਆਏ ਹੋ? ਕੋਈ ਸਨਮਾਨ ਤੁਹਾਡਾ ਕੀਤਾ ਗਿਆ ਕਿ ਪਿੰਡ ਵਾਲਾ ਕੋਈ?
ਨਹੀਂ, ਬਹੁਤ ਵਧੀਆ ਲੱਗਾ ਸਰ ਜੀ ਇਹਨਾਂ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸਾਨੂੰ ਸਨਮਾਨਿਤ ਕੀਤਾ ਇਹਨਾਂ ਨੇ, ਬਹੁਤ ਵਧੀਆ ਲੱਗਦਾ।
ਮੈਨੂੰ ਦੱਸੋ ਵੀ ਕਬੱਡੀ ਕਿਉਂ ਚੁਣੀ ਸੀ?
ਕਬੱਡੀ ਕਿ ਜਦੋਂ ਦੀਦੀਆਂ ਨੂੰ ਵੇਖਦੇ ਨਾ ਛੋਟੇ ਛੋਟੇ ਹੁੰਦਿਆਂ ਖੇਡਦਿਆਂ, ਕਿ ਸਾਨੂੰ ਹੁੰਦਾ ਕਿ ਅਸੀਂ ਵੀ ਖੇਡੀਏ। ਬਾਅਦ ਵਿੱਚ ਅਸੀਂ ਗਰਾਊਂਡ ਸਟਾਰਟ ਕਰਤੀ, ਫਿਰ ਖੇਡਣ ਲੱਗ ਪਏ।
ਘਰਾਂ ਦੇ ਕੀ ਹਾਲਾਤ ਨੇ ਤੁਹਾਡੇ?
ਕਿ ਪਾਪਾ ਮਜ਼ਦੂਰੀ ਦਾ ਕੰਮ ਕਰਦੇ ਆ, ਕਿ ਡਾਈਟ ਪੂਰੀ ਨਹੀਂ ਮਿਲਦੀ, ਕਿ ਸਾਨੂੰ ਇਹ ਹੁਣ ਸਰਕਾਰ ਡਾਈਟ ਦੇਵੇ।
ਕੀ ਲੱਗਦਾ ਵੀ ਚੰਗੀ ਖੁਰਾਕ ਮਿਲੇ ਤੇ ਤੁਸੀਂ ਹੋਰ ਖੇਡ ਸਕਦੇ ਹੋ?
ਹਾਂਜੀ, ਕਿ ਸਾਡੇ ਦੇਸ਼ ਦਾ ਨਾਮ ਰੋਸ਼ਨ ਹੋਵੇ, ਅੰਮ੍ਰਿਤਸਰ, ਪੰਜਾਬ, ਵਧੀਆ ਵਧੀਆ ਇੱਕ ਹੀ ਵਧੀਆ ਪਲੇਅਰ ਬਣ ਜਾਈਏ। ਹਾਂਜੀ।
ਸੁਪਨੇ ਕੀ ਨੇ ਤੁਹਾਡੇ?
ਸੀਗੇ ਕਿ ਇੱਕ ਵਧੀਆ ਪਲੇਅਰ ਬਣੀਏ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰੀਏ। ਮੰਮੀ ਪਾਪਾ, ਕੋਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਮੈਨੂੰ ਬੜੀ ਖੁਸ਼ੀ ਆ ਵੀ ਆ ਬੱਚੀਆਂ ਸਾਡੇ ਨਗਰ ਦੀਆਂ, ਪਹਿਲੋਂ ਤਾਂ ਇਹ ਨੈਸ਼ਨਲ ਖੇਡੀਆਂ, ਹੁਣ ਇੰਟਰਨੈਸ਼ਨਲ ਖੇਡੀਆਂ, ਅਤੇ ਕਿੱਡੀ ਵੱਡੀ ਖੁਸ਼ੀ ਵਾਲੀ ਗੱਲ ਆ ਵੀ ਇਹ ਬੱਚੀਆਂ ਦੋਵੇਂ ਗਰੀਬ ਘਰ ਦੀਆਂ, ਮਜ਼੍ਹਬੀ ਸਿੱਖ ਨੇ। ਇਹਨਾਂ ਦੀ ਵਿਚਾਰਿਆਂ ਦੀ ਕੋਈ ਹੈਲਪ ਨਹੀਂ ਕਰਦਾ। ਇਹਨਾਂ ਦੀ ਮਦਰ ਜਿਹੜੀ ਆ ਸਾਡੇ ਕੰਮ ਕਰਦੀ ਹੈ, ਅਤੇ ਮੈਨੂੰ ਜਦੋਂ ਇਹਨਾਂ ਨੇ ਆ ਕੇ ਦੱਸਿਆ ਵੀ ਇੱਦਾਂ ਬੱਚੀਆਂ ਖੇਡ ਕੇ ਆਈਆਂ, ਅਤੇ ਮੈਨੂੰ ਬੜੀ ਖੁਸ਼ੀ ਹੋਈ। ਮੈਂ ਇਹਨਾਂ ਨੂੰ ਸਪੈਸ਼ਲ ਤੌਰ 'ਤੇ ਘਰ ਬੁਲਾ ਕੇ ਅਤੇ ਮੈਂ ਆਖਿਆ ਵੀ ਇਹਨਾਂ ਦਾ ਮਾਨ ਸਨਮਾਨ ਕਰਨਾ ਹੈ। ਮੈਂ ਆਪਣੇ ਵੱਲੋਂ ਜੋ ਵੀ ਆ ਕੁਛ ਕੈਸ਼, ਕੁਛ ਜੋ ਵੀ ਮੇਰੇ ਕੋਲ ਹੋ ਸਕਦਾ, ਮੈਂ ਇਹਨਾਂ ਦਾ ਕਰੂੰਗਾ। ਬਾਕੀ ਮੈਂ ਸਰਕਾਰਾਂ ਅੱਗੇ ਵੀ ਬੇਨਤੀ ਕਰਦਾ, ਅੱਗੇ ਵੀ ਸਾਡੀਆਂ ਦੋ ਬੱਚੀਆਂ ਨਾ ਕਿ ਇੰਟਰਨੈਸ਼ਨਲ ਖੇਡ ਕੇ ਆਈਆਂ, ਦੁਬਈ ਗਈਆਂ ਸੀ। ਉਹਨਾਂ ਨੂੰ ਇੱਥੇ ਸਰਜੀਤ ਸਿੰਘ ਪਹਿਲਵਾਨ ਅਤੇ ਮੇਰੇ ਵੱਲੋਂ ਇੱਥੇ ਕਰਕੇ ਮੇਲਾ ਜਦੋਂ ਆਪਾਂ ਪਿੰਡ ਕਰਾਉਂਦੇ ਹਾਂ, ਉਹਨਾਂ ਨੂੰ ਅਸੀਂ 10-10 ਹਜ਼ਾਰ ਰੁਪਈਆ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਸੀ। ਅਤੇ ਮਨ ਨੂੰ ਆਪਣੇ ਆਪ 'ਚ ਖੁਸ਼ੀ ਮਿਲਦੀ ਆ ਵੀ ਸਾਡੀਆਂ ਪਿੰਡ ਦੀਆਂ ਬੱਚੀਆਂ ਖੇਡਣ ਜਾਂਦੀਆਂ, ਬੱਚੇ ਖੇਡਣ ਜਾਂਦੇ, ਕਿੰਨੀ ਚੰਗੀ ਗੱਲ ਆ। ਨਹੀਂ ਤਾਂ ਇੱਥੇ ਸਾਡੇ ਚੌਂਕਾਂ 'ਚ ਵੇਖ ਲਓ, ਨਸ਼ਾ, ਨਸ਼ਾ ਅਤੇ ਨਸ਼ਾ। ਅਤੇ ਇਹ ਬੱਚੀਆਂ ਗਰੀਬ ਘਰ ਤੋਂ ਉੱਠੀਆਂ ਹੈ। ਇਹਨਾਂ ਦੀ ਮੈਂ ਸਰਕਾਰਾਂ ਅੱਗੇ ਬੇਨਤੀ ਕਰਦਾ, ਜੋ ਵੀ ਮੇਰੇ ਕੋਲ ਆਵਾਜ਼ ਨੂੰ ਸੁਣਦਾ ਹੈ, ਇਹਨਾਂ ਬੱਚਿਆਂ ਦੀ ਅਸੀਂ ਕੀ ਹੈਲਪ ਕਰ ਸਕਦੇ ਹਾਂ? ਜੋ ਸਰਕਾਰਾਂ ਕਰ ਸਕਦੀਆਂ, ਉਹ ਸਰਕਾਰਾਂ ਇਹਨਾਂ ਦੀ ਹੈਲਪ ਕਰਨ, ਇਹਨਾਂ ਨੂੰ ਵੱਧ ਤੋਂ ਵੱਧ ਅੱਗੇ ਲੈ ਕੇ ਜਾਣ, ਇਹਨਾਂ ਨੂੰ ਖੁਰਾਕ ਦੇਣ। ਇਹ ਦੋਵੇਂ ਹੀ ਪਰਿਵਾਰ, ਮਾਵਾਂ ਘਰਾਂ ਦਾ ਕੰਮ ਕਰਦੀਆਂ ਅਤੇ ਪਿਓ ਮਜ਼ਦੂਰੀ ਕਰਦੀਆਂ। ਇਹਨਾਂ ਨੂੰ ਕੌਣ ਚੁੱਕੂਗਾ? ਇਹਨਾਂ ਨੂੰ ਚੁੱਕੂਗਾ ਤੇ ਕੋਈ ਰੱਬ ਦਾ ਬੰਦਾ ਹੀ ਆ ਜਿਹੜਾ ਇਹਨਾਂ ਦੀ ਮਦਦ ਕਰੇ ਜਾਂ ਸਰਕਾਰ ਕਰੇ ਤੇ ਇਹ ਅੱਗੇ ਨਿਕਲਣ ਜੀ।
ਸਾਨੂੰ ਸਾਰਿਆਂ ਨੂੰ ਇਹਨਾਂ ਧੀਆਂ ਦੀ ਸਪੋਰਟ ਲਈ ਅੱਗੇ ਆਉਣਾ ਚਾਹੀਦਾ ਹੈ। ਪਿੰਡ ਕਾਲੇ ਕਨਪੁਰ ਦੀਆਂ ਦੋ ਧੀਆਂ ਕਬੱਡੀ ਦੇ ਵਿੱਚ ਮੱਲਾਂ ਮਾਰ ਰਹੀਆਂ ਹਨ, ਪਰ ਅੱਜ ਤੱਕ ਕਿਸੇ ਪਿੰਡ ਵਾਸੀ ਜਾਂ ਕਿਸੇ ਸੰਸਥਾ ਨੇ ਇਹਨਾਂ ਦਾ ਮਾਣ ਸਨਮਾਨ ਨਹੀਂ ਕੀਤਾ। ਅੱਜ ਪਿੰਡ ਦੇ ਇੱਕ ਵਾਸੀ ਬਲਵਿੰਦਰ ਸਿੰਘ ਕੌਲਾ ਵੱਲੋਂ ਇਹਨਾਂ ਧੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਦੋਵੇਂ ਧੀਆਂ ਨੇ ਅੱਖਾਂ ਵਿੱਚ ਅੱਥਰੂ ਭਰ ਕੇ ਕਿਹਾ ਕਿ ਅਸੀਂ ਗਰੀਬ ਘਰ ਦੀਆਂ ਹਾਂ, ਇਸ ਕਰਕੇ ਸਾਡਾ ਕੋਈ ਵੀ ਮਾਣ ਸਨਮਾਨ ਨਹੀਂ ਕਰਦਾ। ਸਾਡੇ ਸੁਪਨੇ ਬਹੁਤ ਵੱਡੇ ਨੇ, ਪਰ ਕੀ ਕਰੀਏ, ਅਸੀਂ ਗਰੀਬ ਘਰਾਂ ਦੇ ਵਿੱਚ ਰਹਿੰਦੀਆਂ ਹਾਂ। ਸਾਡੀ ਮਾਂ ਲੋਕਾਂ ਦੇ ਘਰਾਂ ਵਿੱਚ ਪੋਚੇ ਮਾਰ ਕੇ ਘਰ ਦਾ ਗੁਜ਼ਾਰਾ ਕਰਦੀ ਹੈ।
ਆ ਬੇਟਾ, ਕੀ ਨਾਮ ਤੁਹਾਡਾ?
ਸ਼ਰਨਜੀਤ ਕੌਰ।
ਸ਼ਰਨਜੀਤ, ਕਿਹੜੇ ਪਿੰਡ ਦੇ ਰਹਿਣ ਵਾਲੇ?
ਕਾਲੇ ਘਨੂਪੁਰ।
ਤੇ ਤੁਸੀਂ ਕਿਹੜੀ ਗੇਮ ਰੱਖੀ ਹੈ?
ਕਬੱਡੀ।
ਕਬੱਡੀ ਕਦੋਂ ਦੇ ਕਰਦੇ ਆ ਰਹੇ ਹੋ ਤੇ ਹੁਣ ਤੱਕ ਕਿੰਨੇ ਕੁ ਮੈਡਲ ਜਿੱਤੇ ਆਏ ਹੋ, ਕਿੱਥੇ ਤੇ ਖੇਡ ਕੇ ਆਏ ਹੋ?
3-4 ਸਾਲ ਹੋ ਗਏ ਕਬੱਡੀ ਖੇਡਦਾ ਕਿ ਪਟਿਆਲੇ, ਸੰਗਰੂਰ, ਕਾਫੀ ਜਗ੍ਹਾ ਖੇਡੀ ਹੈ।
ਤੋ ਕਿੰਨਾ ਕੁ ਮਨ ਚੰਗਾ ਲੱਗਦਾ ਅੱਜ ਤੁਸੀਂ ਇਹਨਾਂ ਮੈਡਲ ਲੈ ਕੇ ਆਏ ਹੋ? ਕੋਈ ਸਨਮਾਨ ਤੁਹਾਡਾ ਕੀਤਾ ਗਿਆ ਕਿ ਪਿੰਡ ਵਾਲਾ ਕੋਈ?
ਨਹੀਂ, ਬਹੁਤ ਵਧੀਆ ਲੱਗਾ ਸਰ ਜੀ, ਇਹਨਾਂ ਨੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸਾਨੂੰ ਸਨਮਾਨਿਤ ਕੀਤਾ ਇਹਨਾਂ ਨੇ, ਬਹੁਤ ਵਧੀਆ ਲੱਗਦਾ।
ਮੈਨੂੰ ਦੱਸੋ ਵੀ ਕਬੱਡੀ ਕਿਉਂ ਚੁਣੀ ਸੀ?
ਕਬੱਡੀ ਕਿ ਜਦੋਂ ਦੀਦੀਆਂ ਨੂੰ ਵੇਖਦੇ ਨਾ ਛੋਟੇ ਛੋਟੇ ਹੁੰਦਿਆਂ ਖੇਡਦਿਆਂ, ਕਿ ਸਾਨੂੰ ਹੁੰਦਾ ਕਿ ਅਸੀਂ ਵੀ ਖੇਡੀਏ। ਬਾਅਦ ਵਿੱਚ ਅਸੀਂ ਗਰਾਊਂਡ ਸਟਾਰਟ ਕਰਤੀ, ਫਿਰ ਖੇਡਣ ਲੱਗ ਪਏ।
ਘਰਾਂ ਦੇ ਕੀ ਹਾਲਾਤ ਨੇ ਤੁਹਾਡੇ?
ਕਿ ਪਾਪਾ ਮਜ਼ਦੂਰੀ ਦਾ ਕੰਮ ਕਰਦੇ ਆ, ਕਿ ਡਾਈਟ ਪੂਰੀ ਨਹੀਂ ਮਿਲਦੀ, ਕਿ ਸਾਨੂੰ ਇਹ ਹੁਣ ਸਰਕਾਰ ਡਾਈਟ ਦੇਵੇ।
ਕੀ ਲੱਗਦਾ ਵੀ ਚੰਗੀ ਖੁਰਾਕ ਮਿਲੇ ਤੇ ਤੁਸੀਂ ਹੋਰ ਖੇਡ ਸਕਦੇ ਹੋ?
ਹਾਂਜੀ, ਕਿ ਸਾਡੇ ਦੇਸ਼ ਦਾ ਨਾਮ ਰੋਸ਼ਨ ਹੋਵੇ, ਅੰਮ੍ਰਿਤਸਰ, ਪੰਜਾਬ, ਵਧੀਆ ਵਧੀਆ, ਇੱਕ ਹੀ ਵਧੀਆ ਪਲੇਅਰ ਬਣ ਜਾਈਏ। ਹਾਂਜੀ।
ਸੁਪਨੇ ਕੀ ਨੇ ਤੁਹਾਡੇ?
ਸੀਗੇ ਕਿ ਇੱਕ ਵਧੀਆ ਪਲੇਅਰ ਬਣੀਏ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰੀਏ। ਮੰਮੀ ਪਾਪਾ, ਕੋਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਮੈਨੂੰ ਬੜੀ ਖੁਸ਼ੀ ਆ ਵੀ ਆ ਬੱਚੀਆਂ ਸਾਡੇ ਨਗਰ ਦੀਆਂ, ਪਹਿਲੋਂ ਤੇ ਇਹ ਨੈਸ਼ਨਲ ਖੇਡੀਆਂ, ਹੁਣ ਇੰਟਰਨੈਸ਼ਨਲ ਖੇਡੀਆਂ, ਤੇ ਕਿੱਡੀ ਵੱਡੀ ਖੁਸ਼ੀ ਵਾਲੀ ਗੱਲ ਆ ਵੀ ਇਹ ਬੱਚੀਆਂ ਦੋਵੇਂ ਗਰੀਬ ਘਰ ਦੀਆਂ, ਮਜ਼੍ਹਬੀ ਸਿੱਖ ਨੇ, ਇਹਨਾਂ ਦੀ ਵਿਚਾਰਿਆਂ ਦੀ ਕੋਈ ਹੈਲਪ ਨਹੀਂ ਕਰਦਾ। ਇਹਨਾਂ ਦੀ ਮਦਰ ਜਿਹੜੀ ਆ ਸਾਡੇ ਕੰਮ ਕਰਦੀ ਹੈ, ਤੇ ਮੈਨੂੰ ਜਦੋਂ ਇਹਨਾਂ ਨੇ ਆ ਕੇ ਦੱਸਿਆ ਵੀ ਇੱਦਾਂ ਬੱਚੀਆਂ ਖੇਡ ਕੇ ਆਈਆਂ, ਤੇ ਮੈਨੂੰ ਬੜੀ ਖੁਸ਼ੀ ਹੋਈ। ਮੈਂ ਇਹਨਾਂ ਨੂੰ ਸਪੈਸ਼ਲ ਤੌਰ 'ਤੇ ਘਰ ਬੁਲਾ ਕੇ ਤੇ ਮੈਂ ਆਖਿਆ ਵੀ ਇਹਨਾਂ ਦਾ ਮਾਨ ਸਨਮਾਨ ਕਰਨਾ ਹੈ। ਮੈਂ ਆਪਣੇ ਵੱਲੋਂ ਜੋ ਵੀ ਆ ਕੁਛ ਕੈਸ਼, ਕੁਛ ਜੋ ਵੀ ਮੇਰੇ ਕੋਲ ਹੋ ਸਕਦਾ, ਮੈਂ ਇਹਨਾਂ ਦਾ ਕਰੂੰਗਾ। ਬਾਕੀ ਮੈਂ ਸਰਕਾਰਾਂ ਅੱਗੇ ਵੀ ਬੇਨਤੀ ਕਰਦਾ, ਅੱਗੇ ਵੀ ਸਾਡੀਆਂ ਦੋ ਬੱਚੀਆਂ ਨਾ ਕਿ ਇੰਟਰਨੈਸ਼ਨਲ ਖੇਡ ਕੇ ਆਈਆਂ, ਦੁਬਈ ਗਈਆਂ ਸੀ। ਉਹਨਾਂ ਨੂੰ ਇੱਥੇ ਸਰਜੀਤ ਸਿੰਘ ਪਹਿਲਵਾਨ ਤੇ ਮੇਰੇ ਵੱਲੋਂ ਇੱਥੇ ਕਰਕੇ ਮੇਲਾ ਜਦੋਂ ਆਪਾਂ ਪਿੰਡ ਕਰਾਉਂਦੇ ਹਾਂ, ਉਹਨਾਂ ਨੂੰ ਅਸੀਂ 10-10 ਹਜ਼ਾਰ ਰੁਪਈਆ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਸੀ। ਤੇ ਮਨ ਨੂੰ ਆਪਣੇ ਆਪ 'ਚ ਖੁਸ਼ੀ ਮਿਲਦੀ ਆ ਵੀ ਸਾਡੀਆਂ ਪਿੰਡ ਦੀਆਂ ਬੱਚੀਆਂ ਖੇਡਣ ਜਾਂਦੀਆਂ, ਬੱਚੇ ਖੇਡਣ ਜਾਂਦੇ, ਕਿੰਨੀ ਚੰਗੀ ਗੱਲ ਆ। ਨਹੀਂ ਤੇ ਇੱਥੇ ਸਾਡੇ ਚੌਂਕਾਂ 'ਚ ਵੇਖ ਲਓ, ਨਸ਼ਾ, ਨਸ਼ਾ ਤੇ ਨਸ਼ਾ। ਤੇ ਇਹ ਬੱਚੀਆਂ ਗਰੀਬ ਘਰ ਤੋਂ ਉੱਠੀਆਂ ਹੈ, ਇਹਨਾਂ ਦੀ ਮੈਂ ਸਰਕਾਰਾਂ ਅੱਗੇ ਬੇਨਤੀ ਕਰਦਾ, ਜੋ ਵੀ ਮੇਰੇ ਕੋਲ ਆਵਾਜ਼ ਨੂੰ ਸੁਣਦਾ ਹੈ, ਇਹਨਾਂ ਬੱਚਿਆਂ ਦੀ ਅਸੀਂ ਕੀ ਹੈਲਪ ਕਰ ਸਕਦੇ ਹਾਂ? ਜੋ ਸਰਕਾਰਾਂ ਕਰ ਸਕਦੀਆਂ, ਉਹ ਸਰਕਾਰਾਂ ਇਹਨਾਂ ਦੀ ਹੈਲਪ ਕਰਨ, ਇਹਨਾਂ ਨੂੰ ਵੱਧ ਤੋਂ ਵੱਧ ਅੱਗੇ ਲੈ ਕੇ ਜਾਣ, ਇਹਨਾਂ ਨੂੰ ਖੁਰਾਕ ਦੇਣ। ਇਹ ਦੋਵੇਂ ਹੀ ਪਰਿਵਾਰ, ਮਾਵਾਂ ਘਰਾਂ ਦਾ ਕੰਮ ਕਰਦੀਆਂ ਤੇ ਪਿਓ ਮਜ਼ਦੂਰੀ ਕਰਦੀਆਂ। ਇਹਨਾਂ ਨੂੰ ਕੌਣ ਚੁੱਕੂਗਾ? ਇਹਨਾਂ ਨੂੰ ਚੁੱਕੂਗਾ ਤੇ ਕੋਈ ਰੱਬ ਦਾ ਬੰਦਾ ਹੀ ਆ ਜਿਹੜਾ ਇਹਨਾਂ ਦੀ ਮਦਦ ਕਰੇ ਜਾਂ ਸਰਕਾਰ ਕਰੇ ਤੇ ਇਹ ਅੱਗੇ ਨਿਕਲਣ ਜੀ।
ਸਾਨੂੰ ਸਾਰਿਆਂ ਨੂੰ ਇਹਨਾਂ ਧੀਆਂ ਦੀ ਸਪੋਰਟ ਲਈ ਅੱਗੇ ਆਉਣਾ ਚਾਹੀਦਾ ਹੈ।